ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਾਣਾ ਵਾ ਮਹਿਤੇ ਕਿ ਪਸ਼ੂਆਂ ਵਾਸਤੇ ਸ਼ੈੱਡ ਪਾਉਣੀ, ਉਹਦਾ ਸਮਾਨ ਦਾ ਪਤਾ ਕਰਕੇ ਆਉਣਾ। ਤੇ ਨਾਲੇ ਤੁਹਾਨੂੰ ਦਿਖਾਉਂਦੇ ਪਨੀਰੀ ਕਿਹੜੀ ਬੀਜੀ ਆ, ਤੇ ਨਾਲੇ ਅੱਜ ਲਾਉਣਾ ਵਾ ਪਾਣੀ ਖੇਤਾਂ ਨੂੰ, ਕਿਉਂਕਿ ਸੁੱਕ ਗਏ ਆ, ਸਖਤ ਹੋਏ ਆ, ਵਗਦੇ ਨਹੀਂ। ਆ ਮਹਿਤੇ ਨੂੰ ਜਾਣ ਡਏ ਆ, ਫਿਰ ਕੰਮ ਸੀ ਮਹਿਤੇ, ਤੇ ਤੁਹਾਨੂੰ ਵੀ ਚੱਲ ਕੇ ਮਿਲਦੇ ਆ, ਜ਼ਰੂਰੀ ਕੰਮ ਸੀ ਤੇ ਮਿਲਦੇ ਆ ਉੱਥੇ ਜਾ ਕੇ। ਤੇ ਆ ਮਹਿਤੇ ਪਹੁੰਚ ਗਏ ਆ। ਆਹ ਸਕੂਲ ਇੱਧਰ, ਦਸ਼ਮੇਸ਼ ਹੈਰੀਟੇਜ ਪਬਲਿਕ ਸਕੂਲ। ਘੱਟਾ ਹੀ ਬਹੁਤ ਆ ਇੱਧਰ ਉੱਡ ਰਿਹਾ ਰੋਡ ਤੇ ਆ ਕੇ। ਆ ਸਕੂਲ ਨੂੰ ਛੁੱਟੀ ਹੋਈ ਹੁਣ। ਅੱਜ ਮਹਿਤੇ ਆਏ, ਇੱਥੇ ਕੰਮ ਸੀ ਤੇ ਕੰਮ ਹੋ ਗਿਆ ਵਾ। ਹਾਂ, ਤੇ ਹੁਣ ਚੱਲੇ ਆਂ ਵਾਪਸ ਪਿੰਡ ਨੂੰ। ਹੁਣ ਵਾਪਸ ਚੱਲੇ ਜਾਣ ਡਏ ਆਂ ਤੇ ਮਿਲਦੇ ਆਂ ਰਸਤੇ 'ਚ ਅੱਗੇ। ਇਹ ਵਿਚਲਾ ਬਾਜ਼ਾਰ ਸੀ ਜਿੱਥੇ ਅੱਜ ਆਏ, ਇੱਧਰ ਕੰਮ ਸੀ, ਕੁਛ ਪਤਾ ਕਰਨਾ ਸੀ ਉਹਦੇ ਬਾਰੇ, ਕੀ ਕਹਿੰਦੇ ਉਹਨੂੰ, ਸ਼ੈੱਡ ਬਣਾਉਣੀ ਸੀ ਤੇ ਉਹਦੇ ਬਾਰੇ ਪਤਾ ਕਰਨਾ ਸੀ, ਉਹ ਚੈਨਲ ਵਗੈਰਾ ਜਿੱਦਾਂ ਪਾਈਪ ਪੂਈਪ ਹੁੰਦੇ, ਕਬਾੜੀਆਂ ਕੋਲ ਮਿਲ ਜਾਂਦੇ ਨੇ, ਉਹਦੇ ਬਾਰੇ ਪਤਾ ਕਰਨ ਇੱਥੇ ਆਏ ਸੀ ਅੱਜ। ਉਹ ਰੇਟ ਹੀ ਬੜਾ ਦੱਸ ਮੰਗਿਆ ਉਹਨਾਂ ਨੇ, ਤੇ ਇਸ ਕਰਕੇ ਫਿਰ ਹੁਣ ਦੂਜੀ ਦੁਕਾਨ ਤੋਂ ਪਤਾ ਕਰਦੇ ਆਂ, ਉਹ ਕੀ ਦਿੰਦਾ ਵਾ ਹਿਸਾਬ ਦਾ, ਕਿਉਂਕਿ ਜ਼ਰੂਰੀ ਚਾਹੀਦੇ ਆ, ਸ਼ੈੱਡ ਬਣਾਉਣੀ ਆ। ਆਹ ਐਸ ਬੰਨੇ ਵਾਲੀ ਜਿਹੜੀ ਰੋਡ ਆਉਂਦੀ ਨਾ, ਇੱਧਰੋਂ ਗੁਰਦੁਆਰਾ ਹੈਗਾ ਆਪਣਾ ਦਮਦਮੀ ਟਕਸਾਲ ਵਾਲਿਆਂ ਦਾ। ਇੱਧਰਲੀ ਰੋਡ ਤੇ ਜਿਹੜੀ ਸਫਾਈ ਆ ਇਸ ਰੋਡ ਤੇ, ਦੂਜੇ ਉੱਧਰ ਤਾਂ ਬਹੁਤ ਘੱਟਾ ਉੱਡਦਾ ਐ ਨਹੀਂ ਆਣਾ। ਆਹ ਦੇਖੋ ਇੱਧਰ ਗੰਨੇ ਦੀ ਖੇਤੀ, ਬਹੁਤ ਵਧੀਆ ਖੇਤ ਖੜੇ ਨੇ, ਗੰਨਾ ਬੜਾ ਲਾਇਆ ਲੋਕਾਂ ਨੇ।
ਚੁਕੰਦਰ ਦਾ ਥੋੜ੍ਹਾ ਐਰਕਾਂ ਵੀ ਕਈਆਂ ਦੇ ਗਾਲਾ ਪਿਆ ਵਾ ਤੇ ਆਹ ਇੱਧਰ ਨਵੀਂ ਕਲੋਨੀ ਬਣਦੀ ਆ। ਗਾਲਾ ਪਿਆ, ਉਹ ਵੀ ਦਵਾਈ ਪਾਈ ਹੈ ਦੋ ਦੋ ਵਾਰੀ ਐਰਕਾਂ, ਨਹੀਂ ਤੇ ਪਿਛਲੀ ਵਾਰ ਇੱਕ ਵਾਰ ਪਈ, ਕਿਉਂਕਿ ਗਰਮੀ ਦੇ ਹਿਸਾਬ ਦਾ ਵਾ, ਕਈ ਗਰਮੀ ਹੋ ਜਾਂਦੀ ਕਿਸੇ ਕਿਸੇ ਦਿਨ ਤੇ ਕਿਸੇ ਕਿਸੇ ਦਿਨ ਠੰਡ ਹੋ ਜਾਂਦੀ ਆ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰ ਲਿਓ। ਕਾਫੀ ਦਿਨ ਹੋ ਗਏ ਆ, ਵਲੌਗ ਨਹੀਂ ਪਾਇਆ ਗਿਆ। ਤੇ ਮਿਲਦੇ ਹਾਂ ਹੈਂ। ਚਲੋ, ਹੁਣ ਆਪਾਂ ਗਾੜੀ ਨਾ ਰੋਡ ਕ੍ਰਾਸ ਕਰ ਲਈਏ, ਮਿਲਦੇ ਹਾਂ ਫਿਰ ਤੁਹਾਨੂੰ। ਆ ਉਸ ਤੋਂ ਅੱਗੇ ਮੇਨ ਰੋਡ ਤੇ ਆ ਗਏ ਸੀ ਤੇ ਚੱਲਦੇ ਹਾਂ ਆਪਾਂ ਅੱਗੇ। ਅੱਜ ਗਰਮੀ ਇੰਨੀ ਵਧੀ ਆ, ਇੱਥੇ ਯਕਦਮ ਹਾਈ ਹੋਇਆ ਵਾ। ਬਹੁਤ ਗਰਮੀ ਹੈ ਕਿ ਬਾਰਿਸ਼ ਨਹੀਂ ਹੋ ਰਹੀ, ਉਹਦੇ ਕਰਕੇ ਬਿਮਾਰ ਵੀ ਹੋ ਰਹੀ ਹੈ ਦੁਨੀਆ। ਐਸ ਰੋਡ ਦਾ ਵਰਕ ਚੱਲ ਰਿਹਾ ਕੰਸਟਰਕਸ਼ਨ। ਸੋ ਵੀ ਸਪੈਸ਼ਲ ਬੇਨਤੀ ਹੈ ਵੀਰੇ ਵੀ ਗਰਮੀ ਤੋਂ ਬਚਾ ਕੇ, ਕਿਉਂਕਿ ਗਰਮੀ ਵਧੀ ਯਕਦਮ ਹੀ ਆ। ਕਈਆਂ ਦੇ ਗਰਮੀ ਨਾਲ ਕਈਆਂ ਨੂੰ ਬੰਦੇ ਨੂੰ ਘਬਰਾਹਟ ਵੀ ਹੁੰਦੀ ਹੈ, ਕਿਉਂਕਿ ਗਰਮੀ ਦੇ ਨਾਲ ਬਿਮਾਰ ਬੰਦਾ ਹੋ ਸਕਦਾ ਵਾ। ਇਸ ਕਰਕੇ ਆਪਣਾ ਠੰਡੇ ਟਾਈਮ ਜਿਹੜਾ ਹੁੰਦਾ ਵਾ, ਠੰਡੇ ਠੰਡੇ ਜਾਂ ਸਵੇਰੇ ਜਾਂ ਸ਼ਾਮ ਦੇ ਟਾਈਮ ਘਰੋਂ ਨਿਕਲਣਾ, ਕਿਉਂਕਿ ਯਕਦਮ ਹੀ ਲੋ ਵਗਦੀ ਹੁਣ, ਹੁਣ ਬਹੁਤ ਲੋ ਵਗਣ ਡਈ ਆ। ਆ ਬਾਜ਼ਾਰ 'ਚ ਆ ਗਏ, ਆ ਬਾਜ਼ਾਰ 'ਚ ਆ ਗਏ ਅਸੀਂ। ਆ ਹੁਣ ਉੱਥੋਂ ਬਾਬਾ ਜੀ ਮੱਥਾ ਟੇਕ ਕੇ, ਦਰਸ਼ਨ ਕਰਕੇ ਵਾਪਸ ਆ ਗਏ ਅਸੀਂ ਬਾਜ਼ਾਰ ਵੱਲ। ਆਹ ਸ਼ਾਪਸ ਲੱਗੀਆਂ, ਬੀਬੀਆਂ ਲੈ ਰਹੀਆਂ ਨੇ ਤੇ ਇੱਕ ਆਪਣਾ ਜੋ ਸੰਗਤਾਂ ਆਉਂਦੀਆਂ, ਕੁਛ ਸਮਾਨ ਵਗੈਰਾ, ਕੱਪੜੇ ਵਗੈਰਾ ਖਰੀਦਣ, ਉਹ ਆਈ ਲੈ ਰਹੀਆਂ ਸੀ। ਤੇ ਹੁਣ ਆਏ ਸੀ ਬਾਈਕ ਤੇ, ਬਾਈਕ ਵੱਲ ਜਾ ਰਹੇ ਹਾਂ ਲੈਣ, ਲੈ ਕੇ ਤੇ ਫਿਰ ਚੱਲਦੇ ਹਾਂ ਵਾਪਸ। ਤੇ ਵਾਪਸ ਚੱਲਦੇ ਹਾਂ, ਹੈਂ। ਤੇ ਗਰਮੀ ਬਹੁਤ ਅੱਜ ਗਾਇਸ, ਮੂੰਹ ਲੂਸਦਾ ਆ ਇੰਨੀ। ਹਾਂ, ਗਰਮੀ ਬਹੁਤ ਜ਼ਿਆਦਾ ਵਾ ਤੇ ਆਪਣਾ ਬਚਾਅ ਸਾਰੇ ਕਰੋ ਬਾਈ ਜੀ। ਤੇ ਇੱਕ ਹੁਣ ਪਨੀਰੀਆਂ ਵੀ ਬੀਜ ਰਹੇ ਕਿਸਾਨ ਵੀਰ, ਉਹ ਵੀ ਸੀਜ਼ਨ ਸਟਾਰਟ ਆ ਅਗਾੜੀ, ਕਿਉਂਕਿ ਅਗਾੜੀ ਝੋਨੇ ਦਾ ਸੀਜ਼ਨ ਸਟਾਰਟ ਹੋਣ ਵਾਲਾ ਵਾ ਅਗਲੇ ਮੰਥ, ਅਗਲੇ ਮਹੀਨੇ। ਤੇ ਉਸ ਤੋਂ ਉਪਰੰਤ ਹੁਣ ਪਨੀਰੀਆਂ, ਪਨੀਰੀਆਂ ਤੋਂ ਬਾਅਦ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਆ।
ਹੈਂ, ਤੇ ਸੋ that ਏਦਾਂ ਗੱਲ ਆ। ਆਹ ਇੱਧਰ ਪਾਰਕਿੰਗ ਲੋਟ ਆ, ਇੱਧਰ ਆ ਗਏ ਆ। ਆਹ ਵੀ ਆ ਖੇਤ ਸੁੱਕੇ ਸੀ ਤੇ ਹੁਣ ਮੈਂ ਚਲੋ ਉੱਦਾਂ ਵਗਦੇ ਨਹੀਂ ਆ ਤੇ ਭਰ ਕੇ ਪਾਣੀ ਨਾਲ ਤੇ ਫੇਰ ਵਾਹ ਦਾਂਗੇ। ਵੈਸੇ ਅਜੇ ਕਿਹੜਾ ਝੋਨੇ ਦਾ ਅਜੇ ਟਾਈਮ ਤਾਂ ਹੈ ਨਹੀਂ, ਅਜੇ ਪਿਆ ਵਾ ਟਾਈਮ ਮਹੀਨਾ, ਇੱਕ ਮਹੀਨੇ ਦੇ ਨੇੜੇ ਤੇੜੇ ਹੈਗਾ। ਓਨੇ ਚਿਰ ਤੱਕ ਤਾਂ ਵਧੀਆ ਐ ਵਗ ਜਾਣੇ ਆ, ਕਿਉਂਕਿ ਗਰਮੀ ਵੀ ਬੜੀ ਪੈਣ ਡਈ, ਇਹਦਾ ਕਰਕੇ ਹਲ ਵੀ ਨਹੀਂ ਲੱਗਦੇ ਤੇ ਡਿਸਕਾਂ ਤੇ ਭਾਰ ਰੱਖੋ ਤਾਂ ਫੇਰ ਜਾ ਕੇ ਕਿਤੇ ਲੱਗਦੀਆਂ, ਕਿਉਂਕਿ ਬਾਹਲਾ ਸਖਤ ਹੋਈ ਪਈ ਜ਼ਮੀਨ। ਤੇ ਇਹਦੇ ਨਾਲੋਂ ਇਹੀ ਫਾਇਦਾ ਕਿ ਇਹਨੂੰ ਪਾਣੀ ਲਾ ਕੇ ਤੇ ਵਾਹੀ ਕਰ ਲਈ ਜਾਏ, ਵਧੀਆ ਵਾ। ਕਿਉਂਕਿ ਅਜੇ ਟਾਈਮ ਤਾਂ ਹੈਗਾ ਉਹਦਾ, ਜੀਰੀ ਲੱਗਣ 'ਚ ਅਜੇ ਟਾਈਮ ਹੈਗਾ, ਕੋਈ ਉਹ ਨਹੀਂ ਹੈਗਾ। ਤੇ ਲਾਇਆ ਵਾ ਪਾਣੀ ਤੇ ਲਾਈਟ ਆਈ ਸੀ ਅੱਜ ਦਿਨੇ ਤੇ ਮੈਂ ਕਿਹਾ ਚਲੋ ਲਾ ਦਿੰਦੇ ਆ। ਤੇ ਸਾਰਾ ਹੀ ਪਾਣੀ ਲਾ ਕੇ ਹੀ ਫੇਰ ਹੀ ਵਹਾਈ ਕਰਾਂਗੇ। ਨਾਲੇ ਓਨਾ ਇਹ ਆ ਕਿ ਡੀਜ਼ਲ ਦੀ ਬਚਤ ਹੋ ਜੂਗੀ। ਤੇ ਇੱਥੇ ਤਾਂ ਆਹ ਬਰਸਨ ਵਾਲੇ ਖੱਤੇ ਥਾਣੀ ਲਾਇਆ ਸੀ ਪਾਣੀ, ਆਹ ਵੇ ਚੱਲਦਾ ਪਿਆ, ਅੱਜ ਲਾਈਟ ਆਉਂਦੀ ਸੀ। ਆਹ ਵੇ ਚੱਲਣ ਡਿਆ। ਤੇ ਹੁਣ ਭਰ ਚੱਲਿਆ ਏ ਤੇ ਫੇਰ ਦੂਜਿਆਂ ਖੱਤਿਆਂ 'ਚ ਵੱਢ ਦਾਂਗੇ, ਕਿਉਂਕਿ ਇਹੀ ਆ, ਕਿਉਂਕਿ ਚਲੋ ਉਨੀ ਡਿਸਕਾਂ ਫੇਰਾਂਗੇ, ਫੇਰ ਉੱਤੇ ਵੀ ਡੀਜ਼ਲ ਲੱਗਣਾ। ਹੁਣ ਇਹ ਆ ਕਿ ਡੀਜ਼ਲ ਦੀ ਬਚਤ ਹੋ ਜੂਗੀ, ਇਹਦੇ ਥਾਣੀ ਪਾਣੀ ਚਲਾ ਲਿਆ, ਨਾਲੇ ਟਾਈਮ ਹੈਗਾ ਜੀਰੀ ਲੱਗਣ 'ਚ। ਆਹ ਵੀ ਪਾਣੀ ਚੱਲਣ ਡਿਆ। ਆਹ ਵੀ ਆਪਾਂ ਪਨੀਰੀ ਬੀਜਤੀ ਸੀ, ਇਹ ਬੀਜੀ ਆ 131 ਤੇ 110 ਬੀਜਤੀ ਆ। ਤੇ ਹੋਰ ਵੀ ਅਜੇ ਬੀਜਣੀ ਆ, ਜਿੱਦਾਂ ਦੂਜੀਆਂ ਹੋ ਗਈਆਂ, ਹੋਰ ਵੀ ਵਰਾਇਟੀਆਂ ਲਿਆ ਕੇ ਜਿਹੜੀਆਂ ਹਾਈਬ੍ਰਿਡ ਪਹਿਲਾਂ ਪੱਕ ਜਾਂਦੀਆਂ, ਉਹ ਲਾਉਣੀਆਂ ਵਾ। ਤੇ ਇਹ ਤਾਂ ਚਲੋ ਪਛੇਤੀਆਂ ਪੱਕਦੀਆਂ ਲੇਟ, ਉਹ ਵੀ ਹੁਣ ਲਾਉਣੀਆਂ ਵਾ। ਤੇ ਲਿਆ ਕੇ ਤੇ ਉਹ ਵੀ ਬੀਜਦੇ ਆ, ਉਹਨਾਂ ਵਾਸਤੇ ਵੀ ਥਾਂ ਵਾਹਿਆ ਵਾ, ਥਾਂ ਤਿਆਰ ਵਾ ਬਸ। ਤੇ ਉਹ ਅੱਜ ਲਿਆ ਕੇ ਬੀ ਤੇ ਸ਼ਾਮ ਤੱਕ ਲੈ ਕੇ ਅੱਜ ਭੇਜ ਦੇਣਾ ਵਾ, ਜਦੋਂ ਵੀ ਟਾਈਮ ਲੱਗਿਆ, ਕਿਉਂਕਿ ਥੋੜ੍ਹੇ ਬਿਜੀ ਸੀ, ਸ਼ੈੱਡ ਬਣਾਉਣ ਡੇ ਸੀ ਮੱਝਾਂ ਦਾ। ਤੇ ਉਹ ਲਿਆ ਕੇ ਤੇ ਫਿਰ ਭਿਉਂ ਕੇ ਫਿਰ ਇੱਕ ਦੋ ਦਿਨ 'ਚ ਜਦੋਂ ਉਹ ਉਂਗਰ ਆਊਗਾ, ਫਿਰ ਉਹਦੇ ਬਾਅਦ ਬੀਜ ਦਾਂਗੇ ਖੇਤ 'ਚ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹੁਣ ਤੇ ਪਾਣੀ ਨਾਲ ਭਰੀ ਆ ਇਸ ਵੇਲੇ, ਤੇ ਪਾਣੀ ਨਾਲ ਭਰੀ ਪਈ ਹੁਣ ਲਾਪ ਆਪਣੀ ਤਿਆਰ ਹੋ ਜਾਣੀ। ਇਹ ਬੀਜਤੀਆਂ ਸੀ, ਹੁਣ ਦੂਸਰੀਆਂ ਵਰਾਇਟੀਆਂ ਜਿਹੜੀਆਂ ਹਾਈਬ੍ਰਿਡ ਆ ਉਹ ਵੀ ਲਾਉਣੀਆਂ ਵਾ। ਹਾਈਬ੍ਰਿਡ ਜ਼ਰੂਰ ਲਾਉਣੀਆਂ, ਕਿਉਂਕਿ ਉਹਨਾਂ ਦਾ ਇਹ ਜਿੱਦਾਂ ਕਿਸੇ ਵੀਰ ਨੇ ਮਟਰ ਵਗੈਰਾ ਲਾਉਣੇ ਆ, ਆਲੂ, ਤਾਂ ਉਹ ਖੇਤ ਛੇਤੀ ਵਿਹਲਾ ਹੋ ਜਾਂਦਾ ਵਾ। ਤੇ ਜਿਹੜੀਆਂ ਆਪਾਂ ਲੇਟ ਵਰਾਇਟੀਆਂ ਲਾਉਂਦੇ ਆ, ਉਹ ਫਿਰ ਤੁਹਾਨੂੰ ਪਤਾ ਛੇਤੀ ਉਹ ਆਲੂ ਵੀ ਨਹੀਂ, ਮਟਰ ਵੀ ਨਹੀਂ ਲੱਗਣੇ, ਕੋਈ ਸਬਜ਼ੀ ਦਾ ਵੀ ਨਹੀਂ ਹੋਣਾ। ਤੇ ਜਿਹੜੇ ਵੀਰਾਂ ਨੇ ਅਜੇ ਪਨੀਰੀਆਂ ਨਹੀਂ ਬੀਜੀਆਂ, ਜ਼ਰੂਰ ਬੀਜ ਲਓ। ਆਪਾਂ ਹੁਣ ਅੱਧੀ ਤਾਂ ਬੀਜ ਲਈ, ਅੱਧੀ ਕੁ ਰਹਿੰਦੀ, ਉਹ ਵੀ ਬੀਜ ਦੇਣੀ ਆ। ਤੇ ਤਕਰੀਬਨ ਵਧੀਆ ਵਾ, ਕਿਉਂਕਿ ਹੁਣ ਪਨੀਰੀਆਂ ਦਾ ਸੀਜ਼ਨ ਆ, ਬਿਜਾਈ ਚੱਲਣ ਡਈ ਆ ਤੇ ਕਈ ਵੀਰ ਹੁਣ ਦੂਸਰਾ ਉਹ ਵੀ ਪਾਣੀ ਲਾ ਰਹੇ ਆਪਣੇ ਖੇਤਾਂ ਨੂੰ, ਜਿਹੜੇ ਸੁੱਕੇ ਆ ਜ਼ਮੀਨਾਂ, ਡਿਸਕਾਂ ਡੁਸਕਾਂ ਨਾਲ ਤੇ ਵਗਦੀਆਂ ਨਹੀਂ, ਨਾ ਹਲਾਂ ਹਲਾਂ ਨਾਲ ਪੱਟੀਆਂ ਜਾਂਦੀਆਂ, ਫਿਰ ਪਾਣੀ ਲਾਉਂਦੇ ਆ, ਕਿਉਂਕਿ ਅਜੇ ਟਾਈਮ ਹੈਗਾ ਵਾ। ਸੋ ਤੇ ਨਾਲੇ ਅਜੇ ਕਿਹੜੀ ਕੋਈ ਇੰਨੀ ਛੇਤੀ ਤਾਂ ਹੈ ਨਹੀਂ ਕਿ ਹੁਣੇ ਹੀ ਲਾ ਦੇਣੀ ਆ। ਤੇ ਸੁੱਕੀ ਬਿਜਾਈ ਵੀ ਸਾਡੇ ਵੱਲ ਹੋਣ ਡਈ ਆ, ਤੁਸੀਂ ਜਿਹੜੇ ਵੀਰ ਨਹੀਂ ਕੀਤੀ ਉਹ ਵੀ ਜ਼ਰੂਰ ਕਰੋ, ਕਿਉਂਕਿ ਉਹਦੀ ਵੀ ਸਿੱਧੀ ਬਿਜਾਈ ਵੀ ਲਾਏ ਆ, ਵਧੀਆ ਵਾ, ਉਹਦਾ ਰਿਜ਼ਲਟ ਨਿਕਲਦਾ। ਆਹ ਦੇਖੋ, ਆਹ ਇੱਟਾਂ ਪਈਆਂ, ਜਿਹੜੀ ਮੱਝਾਂ ਵਾਸਤੇ ਸ਼ੈੱਡ ਪਾਉਣੀ, ਉਹਦੇ ਵਾਸਤੇ ਅੱਜ ਜਾਣਾ ਵਾ ਮਹਿਤੇ। ਉੱਥੋਂ ਪਤਾ ਕਰਕੇ ਆਉਣਾ ਗਾਡਰ ਵਗੈਰਾ ਦਾ, ਪਾਈਪ ਜੇ ਮਿਲ ਗਏ ਠੀਕ ਰੇਟ ਤੇ, ਤੇ ਲੈ ਕੇ ਆਵਾਂਗੇ, ਨਹੀਂ ਤਾਂ ਫਿਰ ਹੋਰ ਕਿਤੇ ਪਤਾ ਕਰ ਲਾਂਗੇ ਤੇ ਉਹ ਮਿਲ ਗਏ ਤੇ ਜਦੋਂ ਲਿਆਵਾਂਗੇ ਤੁਹਾਨੂੰ ਦਿਖਾਵਾਂਗੇ ਲਿਆ ਕੇ ਇੱਥੇ।
ਅੱਜ ਵਾਲਾ ਵਲੌਗ ਇੱਥੇ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।